ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਤਰਨਤਾਰਨ ਜਿਮਨੀ ਚੋਣ ਦੀ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਸਿਆਸੀ ਮਾਹੌਲ ਹੈ, ਉਹ ਪੂਰੀ ਤਰ੍ਹਾਂ ਹੁਣ ਭਖਿਆ ਹੋਇਆ ਹੈ। ਸਾਰੀਆਂ ਰਵਾਇਤੀ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਜਿਹੜੇ ਹੈ ਆਪਣੇ ਉਹ ਪਰਚੇ ਭਰੇ ਜਾ ਚੁੱਕੇ ਤੇ ਤਰਨਤਾਰਨ ਦੇ ਹਲਕੇ ਦੇ ਵਿੱਚ ਸਾਰੇ ਉਮੀਦਵਾਰ ਪੂਰੀ ਤਰ੍ਹਾਂ ਜਿਹੜੇ ਨੇ ਆਪਣੀ ਜਿੱਤ ਨੂੰ ਲੈ ਕੇ ਉਹ ਸਰਗਰਮ ਹੋ ਚੁੱਕੇ ਨੇ। ਔਰ ਤਰਨਤਾਰਨ ਜਿਮਨੀ ਚੋਣ ਜਿਹੜੀ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਇਹ ਇੱਕ ਪੰਥਕ ਜਿਹੜੀ ਹੈ ਉਹ ਸੀਟ ਹੈ। ਇਸ ਕਰਕੇ ਸਾਰੀਆਂ ਪਾਰਟੀਆਂ ਜਿਹੜਾ ਆਪਣਾ ਦਮਖਮ ਇਸ ਦੇ ਉੱਪਰ ਅਜਮਾ ਰਹੀਆਂ ਹਨ, ਕਿਉਂਕਿ ਇਸ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਵੀ ਮੰਨਿਆ ਜਾ ਰਿਹਾ। ਇਹ ਖੇਤਰ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਅੰਡਰ ਹੀ ਆਉਂਦਾ ਹੈ। ਪਹਿਲਾਂ ਗੱਲ ਕਰਾਂਗੇ ਆਪਾਂ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ। ਉਹਨਾਂ ਦੇ ਪ੍ਰਧਾਨ ਜਿਹੜੇ ਨੇ ਅਮਨ ਅਰੋੜਾ, ਉਹ ਇਹ ਗੱਲ ਕਹਿ ਰਹੇ ਨੇ ਕਿ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਜਿਹੜੇ ਜਿੰਨੇ ਵੀ ਵਾਅਦੇ ਲੋਕਾਂ ਨਾਲ ਕੀਤੇ ਸਨ, ਉਹ ਸਾਰੇ ਪੂਰੇ ਕੀਤੇ ਨੇ ਅਤੇ ਇਹ ਪਹਿਲਾਂ ਵੀ ਸੀਟ ਜਿਹੜੀ ਹੈ ਇੱਥੋਂ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਹੀ ਜਿਤਾਈ ਸੀ ਅਤੇ ਸਾਨੂੰ ਹੁਣ ਵੀ ਇਹੀ ਪੂਰਾ ਯਕੀਨ ਹੈ ਕਿ ਇਹ ਹਲਕੇ ਦੇ ਲੋਕ ਆਮ ਆਦਮੀ ਪਾਰਟੀ ਨਾਲ ਹੀ ਖੜ੍ਹਨਗੇ, ਉਹਨਾਂ ਦਾ ਹੀ ਉਮੀਦਵਾਰ ਇੱਥੋਂ ਜਿੱਤ ਪ੍ਰਾਪਤ ਕਰੇਗਾ। ਵੈਸੇ ਵੀ ਹੁਣ ਆਮ ਆਦਮੀ ਪਾਰਟੀ ਜਿਵੇਂ ਸਾਰੀਆਂ ਸਟੇਟਾਂ ਤੋਂ ਨਕਾਰੀ ਜਾ ਚੁੱਕੀ ਹੈ, ਜਿੱਥੇ ਵੀ ਐਮ ਐਲ ਏਜ਼ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਪਿਛਲੀਆਂ ਪੰਜ ਛੇ ਸਾਲਾਂ ਦੇ ਦੌਰਾਨ, ਕਿਤੇ ਵੀ ਇਹ ਪਾਰਟੀ ਜਿਹੜੀ ਹੈ ਸਫਲ ਹੋਣ ਦੇ ਸਫਲ ਨਹੀਂ ਹੋਈ ਕਿਤੇ ਵੀ। ਤਾਂ ਇਸ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਪ੍ਰਧਾਨ ਨੇ, ਉਹਨਾਂ ਨੇ ਪਿਛਲੇ ਦਿਨੀਂ ਜਿਹੜਾ ਮੋਹਾਲੀ ਦੇ ਵਿੱਚ ਸਮਾਗਮ ਦੇ ਦੌਰਾਨ ਇਹ ਸ਼ਬਦ ਵਰਤੇ ਸਨ ਕਿ ਆਮ ਆਦਮੀ ਪਾਰਟੀ ਸ਼ਾਮ, ਦਾਮ, ਦੰਡ, ਭੇਦ, ਝੂਠ, ਫਰੇਬ ਸਭ ਹੀਲੇ ਵਰਤ ਕੇ ਇਹ ਜਿਹੜਾ ਭਾਵੇਂ ਇਹ ਜਿਮਨੀ ਚੋਣ ਹੋਵੇ ਅਤੇ ਭਾਵੇਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣ, ਅਸੀਂ ਇਸ ਨੂੰ ਜਿੱਤਾਂਗੇ, ਕਿਉਂਕਿ ਸਿਰਫ ਪੰਜਾਬ ਹੀ ਬਚਿਆ ਜਿੱਥੇ ਇਹਨਾਂ ਦੀ ਹੋਂਦ ਬਰਕਰਾਰ ਹੈ। ਬਾਕੀ ਸਾਰੇ ਸਟੇਟਾਂ ਦੇ ਵਿੱਚ ਇਹਨਾਂ ਦਾ ਜਿਹੜਾ ਹੈ ਕਿਤੇ ਵੀ ਗੱਲ ਨਹੀਂ ਬਣੀ। ਔਰ ਹੁਣ ਗੱਲ ਕਰਦੇ ਹਾਂ congress ਪਾਰਟੀ ਦੀ। ਇੱਥੇ ਇਹ ਵੀ ਦੇਖਿਆ ਜਾ ਰਿਹਾ ਕਿ congress ਪਾਰਟੀ ਬੁਰੀ ਤਰ੍ਹਾਂ ਧੜਿਆਂ ਦੇ ਵਿੱਚ ਇੱਥੇ ਵੰਡੀ ਹੋਈ ਹੈ ਔਰ ਜਿਹੜੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੇ, ਉਹਨਾਂ ਦਾ ਇਹ ਵਿਸ਼ਵਾਸ ਹੈ ਕਿ ਜਿਹੜੀਆਂ ਹੁਣ ਐਮ ਪੀ ਦੀਆਂ ਚੋਣਾਂ ਹੋਈਆਂ ਸਨ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਆਪਾਂ ਦੇਖਿਆ ਹੈ ਕਿ ਅੰਕੜਿਆਂ ਦੇ ਵਿੱਚ ਜਿਵੇਂ Akali dal ਨੂੰ ਦੋ ਸੀਟਾਂ ਮਿਲੀਆਂ, ਆਮ ਆਦਮੀ ਪਾਰਟੀ ਨੂੰ ਤਿੰਨ ਮਿਲੀਆਂ ਅਤੇ congress ਨੂੰ ਅੱਠ ਸੀਟਾਂ ਜਿਹੜੀਆਂ ਉਹ ਹਾਸਲ ਹੋਈਆਂ ਸੀ। ਇਸ ਕਰਕੇ ਰਾਜਾ ਵੜਿੰਗ ਜੋ ਪ੍ਰਧਾਨ ਨੇ ਇਸ ਵਕਤ ਪੰਜਾਬ congress ਦੇ, ਉਹਨਾਂ ਨੂੰ ਇਹ ਵਿਸ਼ਵਾਸ ਹੈ ਕਿ ਜੇ ਉਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੇ congress ਵਿੱਚ ਵਿਸ਼ਵਾਸ ਦਿਖਾਇਆ, ਤਾਂ ਇੱਥੇ ਵੀ ਸਾਨੂੰ ਇਹ ਪੂਰੀ ਆਸ ਹੈ ਕਿ ਲੋਕ ਜਿਹੜਾ congress ਦੇ ਕੈਂਡੀਡੇਟ ਨੂੰ ਜਿਹੜੀ ਹੈ ਵੋਟ ਪਾਉਣਗੇ, ਉਹਨਾਂ ਨੂੰ ਜਿਤਾਉਣਗੇ। ਪੰਥਕ ਸੀਟ ਹੋਣ ਕਰਕੇ Akali dal ਜਿਹੜਾ ਬਾਦਲ ਹੈ, Akali dal ਬਾਦਲ ਦੀ ਇਸ ਏਰੀਏ ਦੇ ਵਿੱਚ ਕਾਫੀ ਜ਼ਿਆਦਾ ਹੁਣ ਤੱਕ ਆਪਾਂ ਦੇਖਿਆ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਦਬਦਬਾ ਰਿਹਾ Akali dal ਦਾ। ਸੁਖਬੀਰ ਸਿੰਘ ਬਾਦਲ ਨੇ ਇਸ ਖੇਤਰ ਦੇ ਵਿੱਚ ਜਿਹੜਾ ਆਪਣਾ ਉਮੀਦਵਾਰ ਹੈ ਉਹ ਬੀਬੀ ਸੁਖਵਿੰਦਰ ਕੌਰ ਨੂੰ ਬਣਾਇਆ। ਬੇਸ਼ੱਕ ਉਹ ਹੁਣੇ ਹੀ ਇਸ ਪਾਰਟੀ ਦੇ ਵਿੱਚ ਆਏ ਨੇ, ਪਰ ਉਹਨਾਂ ਦੇ ਨਾਲ ਜਿਹੜੇ ਕਾਫੀ ਜ਼ਿਆਦਾ ਸਰਪੰਚਾਂ ਦਾ ਔਰ ਕੌਂਸਲਰਾਂ ਦਾ ਜਿਹੜਾ ਸਮਰਥਨ ਹੈ, ਜਿਸ ਦੇ ਕਰਕੇ ਆ Akali dal ਨੂੰ ਇਹ ਆਸ ਹੈ ਕਿ ਇਹ ਸੀਟ ਹੈ ਜਿਹੜੀ ਉਹ ਅਸੀਂ ਜਿੱਤ ਸਕਦੇ ਹਾਂ। ਜਿਵੇਂ ਕਿ ਕਿ ਪਿੰਡ ਦੇ ਵਿੱਚ ਜਿੰਨੇ ਜਿਵੇਂ ਸਰਪੰਚ ਚੁਣੇ ਹੋਏ ਸਰਪੰਚ ਨੇ, ਜਿਹੜੇ ਜਿੱਤੇ ਹੋਏ ਨੇ, ਉਹਨਾਂ ਦਾ ਸਮਰਥਨ ਬੀਬੀ ਨੂੰ ਹਾਸਲ ਹੈ ਅਤੇ ਉਹਨਾਂ ਨੂੰ ਇਹ ਵਿਸ਼ਵਾਸ ਹੈ ਕਿ ਉਹ ਵੱਧ ਤੋਂ ਵੱਧ ਪਿੰਡਾਂ ਤੋਂ ਸਾਨੂੰ ਵੋਟ ਹੈ ਜਿਹੜੀ ਉਹ ਪਵਾ ਸਕਦੇ ਨੇ, ਜਿਹੜੇ ਜਿੱਤੇ ਹੋਏ ਸਰਪੰਚ ਨੇ। ਔਰ ਜਿਹੜੇ ਕੌਂਸਲਰ ਉਹਨਾਂ ਦੇ ਨਾਲ ਆਏ ਨੇ ਉਹਨਾਂ ਦੇ ਸਮਰਥਨ ਦੇ ਵਿੱਚ, ਇਸ Akali dal ਨੂੰ ਇਹ ਵੀ ਵਿਸ਼ਵਾਸ ਹੈ ਕਿ ਉੱਥੋਂ ਵੀ ਜਿਹੜੀ ਸ਼ਹਿਰੀ ਵੋਟ ਵੀ ਸਾਡੇ ਹੱਕ ਦੇ ਵਿੱਚ ਕਾਫੀ ਜਿਹੜੀ ਹੈ ਉਹ ਭੁਗਤੇਗੀ। ਰਹੀ ਗੱਲ BJP ਦੀ, BJP ਆਪਣੀ ਜਿਹੜੀ ਹੈ ਸਾਖ ਹੈ ਉਸ ਨੂੰ, ਉਹਨਾਂ ਦੀ ਸਾਖ ਬੇਸ਼ੱਕ ਦਾਅ 'ਤੇ ਲੱਗੀ ਹੋਈ ਹੈ, ਪਰ ਉਹਨਾਂ ਨੂੰ ਉਹਨਾਂ ਨੇ ਆਪਣਾ ਉਮੀਦਵਾਰ ਤਾਂ ਇੱਥੇ ਖੜ੍ਹਾ ਕੀਤਾ ਹੀ ਕਿ ਲੋਕਾਂ ਦੀ ਜਿਹੜੀ ਨਬਜ਼ ਹੈ ਉਹ ਪਤਾ ਲੱਗ ਸਕੇ ਕਿ ਸਾਡੇ ਹੱਕ ਦੇ ਵਿੱਚ ਕਿੰਨੀ ਕੁ ਜਿਹੜੀ ਹੈ ਵੋਟ ਪੋਲ ਹੁੰਦੀ ਹੈ। ਫਿਰ ਅਗਲੀਆਂ ਰਣਨੀਤੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਹੋਣਗੀਆਂ, ਉਹ ਫਿਰ ਉਸ ਹਿਸਾਬ ਨਾਲ ਜਿਹੜੀਆਂ ਉਹ ਤਿਆਰ ਕੀਤੀਆਂ ਜਾਣਗੀਆਂ। ਹੜ੍ਹਾਂ ਦੇ ਦੌਰਾਨ ਆਪਾਂ ਦੇਖਿਆ ਕਿ ਪਹਿਲਾਂ ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਹਾਲਾਤ ਦਾ ਜਿਹੜਾ ਦੌਰਾ ਕਰਨ ਆਏ ਸੀ, ਫਿਰ ਪ੍ਰਧਾਨ ਮੰਤਰੀ ਮੋਦੀ ਖੁਦ ਆਏ ਸੀ ਪੰਜਾਬ ਦੇ ਵਿੱਚ ਔਰ ਸੋਲਾਂ ਸੌ ਕਰੋੜ ਦੇ ਪੈਕੇਜ ਦੀ ਜਿਹੜੀ ਹੈ ਉਹ ਐਲਾਨ ਕਰਕੇ ਗਏ ਸੀ। ਬੇਸ਼ੱਕ ਉਹ ਅਜੇ ਐਲਾਨ ਜਿਹੜੇ ਉਹਨਾਂ ਦੇ ਉਹ ਪੂਰੇ ਨਹੀਂ ਹੋਏ, ਜਾਂ ਕਹਿ ਲਓ ਕਿ ਉਹ ਵਾਅਦਾ ਅਜੇ ਤੱਕ ਨਿਭਾਇਆ ਨਹੀਂ ਗਿਆ, ਪਰ ਉਹਨਾਂ ਨੂੰ ਇਹ ਆਸ ਜ਼ਰੂਰ ਹੈ ਕਿ ਲੋਕ ਸਾਡੇ ਨਾਲ ਖੜਨਗੇ। ਔਰ ਅਗਲੀ ਗੱਲ ਜਿਹੜੀ ਲਾਸਟ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ Akali dal ਵਾਰਸ ਪੰਜਾਬ ਦੇ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੇ ਭਾਈ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ, ਔਰ ਇਹ ਹਲਕਾ ਜਿਹੜਾ ਇਹ ਖਡੂਰ ਸਾਹਿਬ ਦੇ ਵਿੱਚ ਹੀ ਆਉਂਦਾ, ਜਿੱਥੋਂ ਇਸ ਵਕਤ ਮੌਜੂਦਾ ਐਮ ਪੀ ਨੇ ਭਾਈ ਅੰਮ੍ਰਿਤਪਾਲ ਸਿੰਘ। ਔਰ ਇਹ ਦੇਖਿਆ ਗਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਜਿੱਤ ਸੀਗੀ ਉਹ ਸਭ ਤੋਂ ਜ਼ਿਆਦਾ ਵੋਟ ਮਾਰਜਨ ਲੈ ਕੇ ਜਿੱਤ ਹੋਈ ਸੀ, ਦੋ ਲੱਖ ਤੋਂ ਵੀ ਜ਼ਿਆਦਾ। ਤਾਂ ਜਿਸ ਕਰਕੇ ਇਹ ਵੀ ਵਿਸ਼ਵਾਸ ਕੀਤਾ ਜਾ ਰਿਹਾ ਹੈ ਕਿ ਹੁਣ ਵੀ ਜਿਹੜੇ ਲੋਕ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਖੜਨਗੇ, ਹੋ ਸਕਦਾ ਹੈ ਉਹਨਾਂ ਦਾ ਕੈਂਡੀਡੇਟ ਜਿਹੜਾ ਉਹ ਜਿੱਤ ਪ੍ਰਾਪਤ ਕਰੇ। ਬਾਕੀ ਇਸ ਦੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਨਵੀਂ ਪਾਰਟੀ ਆਈ ਪੰਜਾਬ ਵਿੱਚ ਆਈ ਹੈ, ਉਹਨਾਂ ਨੇ ਵੀ ਆਪਣਾ ਸਮਰਥਨ ਦਿੱਤਾ ਹੈ। ਔਰ ਨਾਲ ਹੀ ਜਿਹੜੀ Akali dal ਅੰਮ੍ਰਿਤਸਰ ਹੈ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਵੀ ਜਿਹੜਾ ਸਮਰਥਨ ਹੈ ਉਹ ਆਪਣਾ ਇਸ ਭਾਈ ਮਨਦੀਪ ਸਿੰਘ, ਜੋ ਭਾਈ ਸੰਦੀਪ ਸਿੰਘ ਦੇ ਭਰਾ ਹਨ, ਔਰ Akali dal ਵਾਰਸ ਪੰਜਾਬ ਦੇ ਜੋ ਕੈਂਡੀਡੇਟ ਨੇ, ਉਹਨਾਂ ਨੂੰ ਸਮਰਥਨ ਦਿੱਤਾ ਹੈ। ਬਾਕੀ ਆਪਾਂ ਪਿੱਛੇ ਦੇਖਿਆ ਸੀ ਕਿ ਜਿਹੜੇ ਸਿੱਖ ਕੌਂਸਲ ਦੇ ਚੇਅਰਪਰਸਨ ਸਨ ਬੀਬੀ ਸਤਵੰਤ ਕੌਰ, ਉਹਨਾਂ ਨੇ ਵੀ ਇਹ ਅਪੀਲ ਕੀਤੀ ਸੀ ਕਿ ਇਹ ਪੰਥਕ ਸੀਟ ਹੈ, ਜਿਸ ਦੀ ਮੈਂ ਇਹ ਸਭ ਨੂੰ ਅਪੀਲ ਕਰਦੀ ਹਾਂ ਕਿ ਜਿੰਨੀਆਂ ਪੰਥਕ ਧਿਰਾਂ ਨੇ ਉਹ ਇੱਕ ਜਗ੍ਹਾ 'ਤੇ ਇਕੱਠੇ ਹੋ ਕੇ ਪੰਥ ਦਾ ਜਿਹੜਾ ਉਹ ਉਮੀਦਵਾਰ ਇੱਥੋਂ ਜਿਤਾਉਣ। ਦੇਖਦੇ ਹਾਂ, ਇਹ ਸਾਰੇ ਜੋ ਹਾਲ ਸੀ ਮੈਂ ਤੁਹਾਡੇ ਸਾਹਮਣੇ ਬਿਆਨ ਕੀਤੇ। ਇਸ ਵਕਤ ਇਹ ਇਹ ਪੂਰੇ ਸਾਰੀਆਂ ਪਾਰਟੀਆਂ, ਜਿੰਨੀਆਂ ਵੀ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਨੇ, ਉਹ ਇਸ ਤਰੀਕੇ ਦੇ ਨਾਲ ਇਸ ਸੀਟ ਨੂੰ ਦੇਖ ਰਹੀਆਂ ਕਿ ਸਭ ਦੇ ਮਨ ਦੇ ਵਿੱਚ ਇਹੀ ਹੈ ਕਿ ਅਸੀਂ ਇੱਥੋਂ ਜਿੱਤ ਪ੍ਰਾਪਤ ਕਰ ਸਕਦੇ ਹਾਂ। ਬਾਕੀ ਰਹੀ ਆਮ ਆਦਮੀ ਪਾਰਟੀ ਦੀ ਗੱਲ, ਸਭ ਦੇ ਲੋਕਾਂ ਦੇ ਵਿੱਚ ਵਿਸ਼ਵਾਸ ਇਹ ਵੀ ਪਾਇਆ ਜਾਂਦਾ ਹੁੰਦਾ ਕਿ ਜਿਹਦੀ ਮੌਜੂਦਾ ਸਰਕਾਰ ਹੋਵੇ ਤਾਂ ਉਸ ਵੇਲੇ ਜਿੱਥੇ ਜਿੱਥੇ ਜਿਮਨੀ ਚੋਣ ਹੁੰਦੀ ਹੈ, ਮੋਸਟਲੀ ਉਸ ਪਾਰਟੀ ਦਾ ਉਮੀਦਵਾਰ ਹੀ ਜਿੱਤਦਾ, ਕਿਉਂਕਿ ਸਰਕਾਰੀ ਮਸ਼ੀਨਰੀ ਦੀ ਔਰ ਅਫਸਰਾਂ ਦੀ ਜਿਹੜੀ ਹੁਣ ਮਦਦ ਲੈ ਲਈ ਜਾਂਦੀ ਹੈ ਮੌਜੂਦਾ ਸੱਤਾਧਾਰੀ ਪਾਰਟੀ ਵੱਲੋਂ। ਤਾਂ ਪਿਛਲੇ ਦਿਨੀਂ Akali dal ਬਾਦਲ ਵੱਲੋਂ ਇੱਕ ਚੋਣ ਕਮਿਸ਼ਨ ਨੂੰ ਇਸ ਦੇ ਖਿਲਾਫ ਜਿਹੜਾ ਉਹ ਮੰਗ ਪੱਤਰ ਵੀ ਦਿੱਤਾ ਗਿਆ ਸੀ ਕਿ ਇੱਥੇ ਜਿਹੜੇ ਦੋ ਡੀਐਸਪੀ ਤਰਨਤਾਰਨ ਹਲਕੇ ਦੇ ਵਿੱਚ ਇਸ ਵਕਤ ਲੱਗੇ ਹੋਏ ਨੇ, ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਜਿਹੜਾ ਉਹ ਸਮਰਥਨ ਕਰ ਰਹੇ ਨੇ, ਉਹਦੇ ਹੱਕ ਦੇ ਵਿੱਚ ਲੋਕਾਂ ਨੂੰ ਭੁਗਤਣ ਲਈ ਦਬਾਅ ਬਣਾ ਰਹੇ ਨੇ। ਹੋਰ ਵੀ ਬਹੁਤ ਕੁਝ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸੀਟ ਦੇ ਉੱਪਰ ਹੋਏਗਾ। ਦੇਖਦੇ ਹਾਂ ਕੌਣ ਬਾਜੀ ਮਾਰਦਾ ਹੈ। ਧੰਨ।